ਦਰਬਾਰ ਸਾਹਿਬ ਵੱਲੋਂ ਵੈਸੇ ਤਾਂ ਹਰ ਐਤਵਾਰ ਲੰਗਰ ਲਾਇਆ ਜਾਂਦਾ, ਇਸ ਵਾਰ 31 ਦਸੰਬਰ ਨੂੰ ਐਤਵਾਰ ਆਇਆ, ਇਸ ਕਰਕੇ ਦਿਨ ਰਾਤ ਇਹ ਲੰਗਰ ਚੱਲੂਗਾ।
ਅਨੰਦਪੁਰ ਸਾਹਿਬ ਦੇ ਵਿੱਚ ਹਰੇਕ ਵਰਗ ਦੇ ਲੋਕ ਇੱਥੇ ਆ ਕੇ ਸੇਵਾ ਕਰਦੇ, ਚਾਹੇ ਉਹ ਅਧਿਆਪਕ ਹੈ, ਚਾਹੇ ਉਹ ਕਾਰੋਬਾਰੀ ਹੈ, ਹਰੇਕ ਵਰਗ ਨਾਲ ਜੁੜੀ ਹੋਈਆਂ ਸ਼ਖਸੀਅਤਾਂ ਜੁੜੀਆਂ। ਔਰ ਇਹ
ਪਿਛਲੇ 9 ਸਾਲਾਂ ਤੋਂ ਲਗਾਤਾਰ ਦਿਨੇਸ਼ ਕੁਮਾਰ ਰੋਮੀ ਦੀ ਅਗਵਾਈ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਨੈਣਾ ਦੇਵੀ ਮਾਰਗ ਤੇ ਜੈ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਵੱਲੋਂ ਹਰੇਕ ਐਤਵਾਰ ਸੰਗਤ ਨੂੰ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨਾਂ ਦਾ ਭੋਜਨ ਛਕਾਇਆ ਜਾਂਦਾ ਹੈ ਅਤੇ ਸਾਲ 2023 ਦੇ ਅੰਤਿਮ ਦਿਨ ਅੱਜ ਸਵੇਰ ਤੋਂ 24 ਘੰਟਿਆਂ ਲਈ ਲੰਗਰ ਨਿਰੰਤਰ ਚੱਲ ਰਿਹਾ ਹੈ, ਜਿਸ ਵਿੱਚ ਸਰਦੀ ਤੋਂ ਬਚਾਅ ਲਈ ਜਿੱਥੇ ਚਾਹ ਅਤੇ ਗਰਮ ਪਾਣੀ ਦਿੱਤਾ ਜਾ ਰਿਹਾ, ਉੱਥੇ ਹੀ ਲੱਕੜਾਂ ਨਾਲ ਅੱਗ ਬਾਲ ਕੇ ਸਰਦੀ ਤੋਂ ਸੰਗਤਾਂ ਨੂੰ ਰਾਹਤ ਦਿੱਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਸਾਲ 2014 ਤੋਂ ਲਗਾਤਾਰ ਹਰੇਕ ਐਤਵਾਰ ਨੂੰ ਅਲੱਗ-ਅਲੱਗ ਤਰ੍ਹਾਂ ਦੇ ਪਕਵਾਨਾਂ ਦਾ ਲੰਗਰ ਸੰਗਤ ਨੂੰ ਛਕਾਇਆ ਜਾ ਰਿਹਾ ਹੈ ਅਤੇ ਇਹ ਲੰਗਰ ਕਰੋਨਾ ਕਾਲ ਦੇ ਸਮੇਂ ਰੋਜ਼ਾਨਾ ਹਜ਼ਾਰਾਂ ਜ਼ਰੂਰਤਮੰਦ ਲੋਕਾਂ ਤੱਕ ਪਹੁੰਚਾਇਆ ਜਾਂਦਾ ਸੀ। ਲੰਗਰ ਕਮੇਟੀ ਦੇ ਪ੍ਰਬੰਧਕਾਂ ਵੱਲੋਂ ਸੰਗਤ ਨੂੰ ਕੁਰਸੀਆਂ ਤੇ ਬਿਠਾ ਕੇ ਟੇਬਲਾਂ ਤੇ ਲੰਗਰ ਪਰੋਸਿਆ ਜਾਂਦਾ ਹੈ ਅਤੇ ਹਰੇਕ ਐਤਵਾਰ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਹਨ ਅਤੇ ਇਸ ਦੌਰਾਨ ਸੰਗਤਾਂ ਨੂੰ ਸਟਾਲ ਵੀ ਲਗਾਏ ਜਾਂਦੇ ਹਨ। ਸੰਗਤਾਂ ਦਾ ਕਹਿਣਾ ਹੈ ਕਿ ਪ੍ਰਬੰਧਕਾਂ ਵੱਲੋਂ ਦਿੱਤੀਆਂ ਸਹੂਲਤਾਂ ਕਿਸੇ 5 ਸਟਾਰ ਹੋਟਲ ਤੋਂ ਘੱਟ ਨਹੀਂ ਹਨ। ਅੱਜ ਤੜਕਸਾਰ ਤੋਂ ਹੀ ਨਵੇਂ ਸਾਲ ਦੇ ਕਾਰਨ ਪੰਜਾਬ ਦੇ ਕੋਨੇ-ਕੋਨੇ ਅਤੇ ਦੇਸ਼-ਵਿਦੇਸ਼ ਤੋਂ ਮਾਤਾ ਸ੍ਰੀ ਨੈਣਾ ਦੇਵੀ ਦੇ ਦਰਬਾਰ ਵਿੱਚ ਨਤਮਸਤਕ ਹੋਣ ਵਾਲੀ ਸੰਗਤ ਦੇ ਲਈ ਪ੍ਰਬੰਧਕਾਂ ਵੱਲੋਂ ਜਿੱਥੇ ਅਲੱਗ-ਅਲੱਗ ਪਕਵਾਨ ਕੜ੍ਹੀ, ਦਾਲ, ਪਨੀਰ ਦੀ ਸਬਜ਼ੀ, ਚਾਵਲ, ਤੰਦੂਰੀ ਰੋਟੀ, ਮੰਡਾ, ਦੋ ਤਰ੍ਹਾਂ ਦਾ ਅਚਾਰ, ਸਲਾਦ ਦੇ ਨਾਲ ਗਰਮ-ਗਰਮ ਖੀਰ, ਠੰਡ ਤੋਂ ਰਾਹਤ ਦੇਣ ਦੇ ਲਈ ਗਰਮ ਚਾਹ ਅਤੇ ਦੁੱਧ ਦੇ ਨਾਲ-ਨਾਲ ਸੰਗਤਾਂ ਦੇ ਸੇਕਣ ਦੇ ਲਈ ਲੱਕੜਾਂ ਬਾਲ ਕੇ ਅੱਗ ਦਾ ਪ੍ਰਬੰਧ ਕੀਤਾ ਗਿਆ। ਦੇਖਣ ਵਿੱਚ ਆਇਆ ਹੈ ਕਿ ਇਸ ਲੰਗਰ ਦੀ ਖਾਸੀਅਤ ਇਹ ਹੈ ਕਿ ਇਸ ਲੰਗਰ ਦੇ ਵਿੱਚ ਵਪਾਰੀ, ਅਧਿਆਪਕ, ਡਾਕਟਰ, ਪੱਤਰਕਾਰ ਅਤੇ ਅਲੱਗ-ਅਲੱਗ ਪੇਸ਼ਿਆਂ ਨਾਲ ਸੰਬੰਧਿਤ ਵਿਅਕਤੀ ਆਪ ਭੋਜਨ ਬਣਾਉਂਦੇ ਅਤੇ ਪਰੋਸਦੇ ਹਨ। ਇਸ ਮੌਕੇ ਦਿਨੇਸ਼ ਕੁਮਾਰ ਰੋਮੀ ਨੇ ਕਿਹਾ ਕਿ ਮਾਤਾ ਰਾਣੀ ਜੀ ਦੀ ਕਿਰਪਾ ਦੇ ਨਾਲ ਪਿਛਲੇ 9 ਸਾਲਾਂ ਤੋਂ ਸਾਡੇ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਹਰੇਕ ਐਤਵਾਰ ਨੂੰ ਲੰਗਰ ਲਗਾਇਆ ਜਾਂਦਾ ਹੈ ਅਤੇ ਨਵੇਂ ਸਾਲ ਦੇ ਕਾਰਨ ਅੱਜ 24 ਘੰਟੇ ਦੇ ਲਈ ਮਾਤਾ ਸ਼੍ਰੀ ਨੈਣਾ ਦੇਵੀ ਦੇ ਦਰਬਾਰ ਵਿੱਚ ਨਤਮਸਤਕ ਹੋਣ ਦੇ ਲਈ ਆ ਰਹੀ ਸੰਗਤ ਦੇ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ ਹੈ।
ਜੈ ਮਾਤਾ ਲੰਗਰ ਕਮੇਟੀ ਆਨੰਦਪੁਰ ਸਾਹਿਬ ਵੱਲੋਂ ਵੈਸੇ ਤਾਂ ਹਰ ਐਤਵਾਰ ਲੰਗਰ ਲਾਇਆ ਜਾਂਦਾ, ਇਸ ਵਾਰ 31 ਦਸੰਬਰ ਨੂੰ ਐਤਵਾਰ ਆਇਆ, ਇਸ ਕਰਕੇ ਦਿਨ ਰਾਤ ਇਹ ਲੰਗਰ ਚੱਲੂਗਾ। ਸਾਰਿਆਂ ਨੂੰ ਆਉਣ ਵਾਲੇ ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਜਾਂਦੇ ਸਾਲ ਨੂੰ ਅਲਵਿਦਾ। ਸਾਰਿਆਂ ਦੇ ਲਈ ਨੈਣਾ ਦੇਵੀ ਮਾਈ ਦੀ ਕਿਰਪਾ ਨਾਲ ਆਉਂਦਾ ਸਾਲ ਖੁਸ਼ੀਆਂ ਭਰਿਆ ਹੋਵੇ। ਜੈ ਮਾਤਾ ਦੀ।
ਬੋਲ ਸਾਚਾ ਕੀ ਜੈ।
ਬਸ ਠੀਕ ਹੈ ਇਹਨਾਂ।
ਮੈਂ ਜਰਨੈਲ ਸਿੰਘ ਨਿੱਕੂਵਾਲ, ਸਾਬਕਾ ਪ੍ਰਧਾਨ ਪ੍ਰੈਸ ਕਲੱਬ ਅਨੰਦਪੁਰ ਸਾਹਿਬ। ਮਾਤਾ ਨੈਣਾ ਦੇਵੀ ਸੜਕ ਤੇ ਦਿਨੇਸ਼ ਕੁਮਾਰ ਰੋਮੀ ਦੇ ਯਤਨਾਂ ਨਾਲ ਜਿਹੜਾ ਲੰਗਰ ਚੱਲ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਕਾਰਜ ਹੈ। ਹਰ ਐਤਵਾਰ ਇਹ ਕਰਦੇ ਆ, ਇੱਕ ਸਾਲ ਦੇ ਵਿੱਚ ਹਰੇਕ ਐਤਵਾਰ ਲੰਗਰ ਲਗਾਇਆ ਜਾਂਦਾ, ਪਰੰਤੂ ਹੁਣ ਜਿਹੜਾ ਨਵੇਂ ਸਾਲ ਦੀ ਆਮਦ ਨੂੰ ਲੈ ਕੇ 2 ਦਿਨ ਲੰਗਰ ਚੱਲਣਾ, ਇੱਕ ਅੱਜ ਚੱਲ ਰਿਹਾ, 24 ਘੰਟੇ ਲੰਗਰ ਚੱਲਣਾ, ਕੱਲ੍ਹ ਨੂੰ ਵੀ ਚੱਲੇਗਾ ਇਹ ਲੰਗਰ। ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ, ਬਹੁਤ ਵੱਡੀ ਇਹਦੀ ਸੇਵਾ ਹੈ। ਇਹਨੂੰ ਇੱਕ ਹੋਰ ਗੱਲ ਹੈ ਵੀ ਅਨੰਦਪੁਰ ਸਾਹਿਬ ਦੇ ਵਿੱਚ ਹਰੇਕ ਵਰਗ ਦੇ ਲੋਕ ਇੱਥੇ ਆ ਕੇ ਸੇਵਾ ਕਰਦੇ, ਚਾਹੇ ਉਹ ਅਧਿਆਪਕ ਹੈ, ਚਾਹੇ ਉਹ ਕਾਰੋਬਾਰੀ ਹੈ, ਹਰੇਕ ਵਰਗ ਨਾਲ ਜੁੜੀ ਹੋਈਆਂ ਸ਼ਖਸੀਅਤਾਂ ਜੁੜੀਆਂ। ਔਰ ਇਹ ਆਂਗਰਾ ਜੀ ਹੋਣੀ ਜਦੋਂ ਤੇ ਜਿਹੜਾ ਲੰਗਰ ਸ਼ੁਰੂ ਕੀਤਾ ਵਾ, ਇਹ ਇਨੀ ਕਰੋਨਾ ਕਾਲ 'ਚ ਵੀ ਇਹਨੇ ਇਹ ਸ਼ੁਰੂ ਕਰ ਰੱਖਿਆ, ਸ਼ਹਿਰ ਦੇ ਵਿੱਚ ਵੀ ਇੱਥੇ ਵੀ ਚਲਾਉਂਦੇ ਸੀ, ਲੰਬਾ ਸਮਾਂ ਇਹ ਲੰਗਰ ਚੱਲਦਾ ਰਿਹਾ। ਔਰ ਬਹੁਤ ਹੀ ਇਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਮਾਤਾ ਨੈਣਾ ਦੇਵੀ ਨੂੰ ਜਾਣ ਵਾਲੀ ਸੰਗਤ ਨੂੰ ਜਿਹੜਾ ਇੱਥੇ ਲੰਗਰ ਜਿਹੜਾ ਇਹ ਰੈਗੂਲਰ ਚੱਲਦਾ ਰਹਿੰਦਾ ਔਰ ਇਹਦੇ ਲਈ ਇਹ ਵਧਾਈ ਦੇ ਪਾਤਰ ਹੈ।